ਪਰਮ ਸਨਮਾਨਯੋਗ ਜੁਗ ਹੋ ਜੁਗ ਅਟਲ ਸਤਿਗੁਰੂ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੁਭਾਇਮਾਨ ਹੋਏ ਬੈਠੇ ਗੁਰੂ ਸਵਾਰੇ ਸਤ ਸੰਗੀ ਜਨੋ ਵਡਭਾਗੀ ਹੋ। ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਰਹਿਮਤ ਸਦਕਾ ਅੱਠਵੇਂ ਗੁਰਦੇਵ ਸਤਿਗੁਰੂ ਧੰਨ ਧੰਨ ਗੁਰੂ ਹਰਿਕ੍ਰਿਸ਼ਨ ਪਾਤਸ਼ਾਹ ਜੀ ਦੇ ਆਗਮਨ ਪੁਰਬ ਦੀਆਂ ਖੁਸ਼ੀਆਂ ਨੂੰ ਮੁੱਖ ਰੱਖਦੇ ਹੋਏ ਆਪਾਂ ਗੁਰੂ ਦਰਬਾਰ ਅੰਦਰ ਜੁੜ ਬੈਠੇ ਹਾਂ। ਸਤਿਗੁਰੂ ਜੀ ਬਖਸ਼ਿਸ਼ ਰਹਿਮਤ ਕਰਨ, ਇਸ ਘਰ ਦੇ ਅੰਦਰ ਬਿਤਾਈਆਂ ਹੋਈਆਂ ਘੜੀਆਂ, ਸਾਡਾ ਇਹ ਸਮਾਂ ਜਿਹੜਾ ਉਹ ਸਫਲਾ ਹੋ ਜਾਏ। ਗੁਰਮਤਿ ਦੇ ਮਹਾਨ ਵਿਆਖਿਆਕਾਰ ਭਾਈ ਸਾਹਿਬ ਭਾਈ ਨੰਦ ਲਾਲ ਜੀ, ਉਹਨਾਂ ਨੇ ਬਚਨ ਸਾਂਝਾ ਕੀਤਾ, ਕਹਿਣ ਲੱਗੇ, ਗਰ ਬਜ਼ੁਰਗੀ ਬਾਏ ਦਤ ਕੁਨ ਬੰਦਗੀ, ਵਰਨਾ ਆਖਰ ਮੇਕ ਸੀ ਸ਼ਰਮਿੰਦਗੀ। ਜਗਤ ਦੇ ਅੰਦਰ ਆਏ ਹੋਏ ਇਨਸਾਨ, ਆਰਜਾ ਵੱਡੀ ਮਿਲ ਜਾਣੀ, ਜੇ ਗੁਰੂ ਦੇ ਨਾਲ ਸਾਂਝ ਹੀ ਕੋਈ ਨਾ ਬਣੀ ਤੇ ਇਹ ਤੇਰਾ ਜੀਵਨ ਸਾਰੇ ਦਾ ਸਾਰਾ ਫਿਟਕਾਰ ਯੋਗ ਹੈ। ਇਸ ਨੂੰ ਸਤਿਗੁਰੂ ਜੀ ਨੇ ਪਾਵਨ ਬਾਣੀ ਜਪਜੀ ਸਾਹਿਬ ਵਿੱਚ ਵੀ ਕਹਿ ਦਿੱਤਾ। ਕਹਿਣ ਲੱਗੇ, ਕੱਲੀ 100 ਕੁ ਸਾਲ ਦੀ ਬਾਤ ਨਹੀਂ, ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ, ਨਵਾਂ ਖੰਡਾਂ ਵਿੱਚ ਜਾਣੀਐ। ਕਹਿਣ ਲੱਗੇ, ਨੌ ਖੰਡਾਂ ਅੰਦਰ ਵੀ ਜੇ ਤੂੰ ਜਾਣਿਆ ਜਾਏ ਤਾਂ ਬਾਤ ਨਾ ਪੁੱਛੈ ਕਿ ਰੱਬ ਦੇ ਘਰ ਦੇ ਅੰਦਰ ਬਿਲਕੁਲ ਵੀ ਤੇਰੀ ਬਾਤ ਨਹੀਂ ਪੁੱਛੀ ਜਾਏਗੀ। ਗਰ ਬਜ਼ੁਰਗੀ ਬਾਏ ਦਤ ਕੁਨ ਬੰਦਗੀ, ਤੂੰ ਬਚਪਨ ਦੇ ਅੰਦਰ ਹੀ ਬਜ਼ੁਰਗੀ ਪੈਦਾ ਕਰ ਲੈ। ਕੱਲੇ ਕੇਸ ਚਿੱਟੇ ਹੋ ਜਾਣੇ ਇਹ ਕੋਈ ਬਜ਼ੁਰਗੀ ਦੀ ਨਿਸ਼ਾਨੀ ਨਹੀਂ। ਤੇਰੇ ਕੋਲ ਚੰਗੇ ਗੁਣ ਆ ਜਾਣ, ਇਹ ਬਜ਼ੁਰਗੀ ਦੀ, ਇਹ ਸਿਆਣਪ ਦੀ ਨਿਸ਼ਾਨੀ ਹੈ। ਪਰ ਦੁਨੀਆ ਦੇ ਲੋਕਾਂ ਨੂੰ ਬਹੁਤਾਤ ਸਮਝ ਨਹੀਂ ਪੈਂਦੀ। ਗੁਰੂ ਹਰਿਕ੍ਰਿਸ਼ਨ ਪਾਤਸ਼ਾਹ ਦੀ ਆਰਜਾ ਉੱਪਰ ਬਹੁਤ ਲੋਕਾਂ ਨੇ ਸ਼ੱਕ ਕੀਤਾ। ਦੁਨੀਆ ਦੇ ਅੰਦਰ ਖਾਸ ਕਰਕੇ ਭਾਰਤ ਦੇਸ਼ ਦਾ ਜਦੋਂ ਜ਼ਿਕਰ ਕਰਦੇ ਹਾਂ, ਇੱਥੇ ਤਿੰਨ ਰਿਸ਼ੀ ਐਸੇ ਹੋਏ ਜਿਨ੍ਹਾਂ ਨੇ ਰਾਜਨੀਤੀ ਦੇ ਉੱਪਰ ਵੀ ਗ੍ਰੰਥ ਲਿਖ ਦਿੱਤੇ।
ਜਿਨ੍ਹਾਂ ਵਿੱਚੋਂ ਬਿਦਰ ਹੈ, ਭਰਥਰੀ ਹੈ, ਚਾਣਕ ਹੈ। ਤੇ ਚਾਣਕ ਰਿਸ਼ੀ ਇਹ ਖਿਆਲ ਦਿੰਦਾ ਹੈ ਕਿ ਜਗਤ ਦੇ ਅੰਦਰ ਕੋਈ ਮੁਖੀ ਬਣਾਉਣਾ ਹੋਵੇ, ਭਾਵੇਂ ਉਹ ਸਮਾਜ ਦਾ ਹੋਵੇ, ਭਾਵੇਂ ਉਹ ਧਰਮ ਦਾ ਹੋਵੇ, ਭਾਵੇਂ ਰਾਜਨੀਤੀ ਦਾ ਹੋਵੇ, 35 ਸਾਲ ਤੋਂ ਪਹਿਲਾਂ ਕਿਸੇ ਨੂੰ ਆਗੂ ਨਾ ਬਣਾਇਆ ਜਾਏ, ਕਿਉਂਕਿ ਉਸ ਦੀਆਂ ਗੱਲਾਂ ਜਿਹੜੀਆਂ ਨੇ ਉਹ ਕੱਚੀਆਂ ਹੋਇਆ ਕਰਦੀਆਂ ਨੇ, ਉਹਨਾਂ ਵਿੱਚ ਕੋਈ ਬਹੁਤੀ ਸਿਆਣਪ ਨਹੀਂ ਹੁੰਦੀ। ਪਰ ਐ ਚਾਣਕ ਰਿਸ਼ੀ, ਤੈਨੂੰ ਕੌਣ ਦੱਸੇ ਕਿ ਗੁਰੂ ਨਾਨਕ ਸਾਹਿਬ ਦੇ ਘਰ ਵੱਲ ਨਜ਼ਰ ਮਾਰ ਕੇ ਦੇਖ, ਇੱਥੇ ਸਤਵੇਂ ਪਾਤਸ਼ਾਹ ਦੀ ਟੋਟਲ ਆਰਜਾ 31 ਸਾਲ ਹੋਈ, ਉਹ ਮਹਾਨ ਬਖਸ਼ਾਂ ਰਹਿਮਤਾਂ ਵਰਤਾ ਗਏ। ਗੁਰੂ ਹਰਿਕ੍ਰਿਸ਼ਨ ਪਾਤਸ਼ਾਹ ਜਿਨ੍ਹਾਂ ਨੂੰ ਖਾਸ ਕਰ ਚੇਤੇ ਕਰਦੇ ਆ, 7.75 ਸਾਲ ਦੀ ਆਰਜਾ ਇਹਨਾਂ ਦੀ ਬਣਦੀ ਏ। 7 ਸਾਲ 8 ਮਹੀਨੇ ਤੇ 26 ਕੁ ਦਿਨਾਂ ਦਾ ਮੈਂ ਹੁਣੇ ਪਹਿਲਾਂ ਵੀ ਜ਼ਿਕਰ ਕੀਤਾ ਹੈ ਕਿ ਇੰਨਾ ਕੁ ਸਮਾਂ ਇਹ ਜਗਤ ਦੇ ਅੰਦਰ ਸਰੀਰਕ ਤੌਰ ਤੇ ਵਿਚਰਦੇ ਨੇ। ਮਹਾਨ ਬਖਸ਼ਾਂ ਰਹਿਮਤਾਂ ਇਹਨਾਂ 7.75 ਸਾਲਾਂ ਦੇ ਅੰਦਰ ਹੀ ਵਰਤਾ ਜਾਂਦੇ ਨੇ। ਭਾਵੇਂ ਉਹ ਕੀਰਤਪੁਰ ਸਾਹਿਬ ਦੀ ਧਰਤੀ ਹੋਵੇ, ਭਾਵੇਂ ਰਸਤੇ ਅੰਦਰ ਆਉਂਦਿਆਂ ਹਰਿਆਣਾ ਪੰਜੋਖਰੇ ਦੀ ਧਰਤੀ ਲਾਲ ਚੰਦ ਵਰਗਿਆਂ ਦਾ ਹੰਕਾਰ ਤੋੜਿਆ, ਭਾਵੇਂ ਉਹ ਦਿੱਲੀ ਦੀ ਧਰਤੀ ਤੇ ਆਉਂਦੇ ਨੇ ਤੇ ਸਮੇਂ ਦੇ ਬਾਦਸ਼ਾਹ ਔਰੰਗਜ਼ੇਬ ਨੂੰ ਦਰਸ਼ਨ ਨਹੀਂ ਦਿੰਦੇ, ਪਰ ਇੱਕ ਪੱਤਰ ਕਾਗਜ਼ ਦੀ ਹਿੱਕ ਦੇ ਉੱਪਰ ਲਿਖ ਕੇ ਕੁਝ ਬੋਲ ਭੇਜ ਦਿੰਦੇ ਨੇ ਕਿ ਕਿਆ ਖਾਧੇ ਕਿਆ ਪੈਦੇ ਹੋਏ, ਜਾਂ ਮਨ ਨਾਹੀ ਸੱਚਾ ਸੋਏ, ਕਿਆ ਮੇਵਾ ਕਿਆ ਘਿਓ ਗੁੜ ਮਿੱਠਾ, ਕਿਆ ਮੈਦਾ ਕਿਆ ਮਾਸ, ਕਿਆ ਲਸ਼ਕਰ ਕਿਆ ਨੇਬ ਖਵਾਸੇ, ਆਵੈ ਮਹਿਲੀਂ ਵਾਸ। ਨਾਨਕ ਸੱਚੇ ਨਾਮ ਵਿਣ ਸਭੇ ਟੋਲ ਵਿਨਾਸ਼। ਜੇ ਰੱਬ ਦੀ ਯਾਦ ਨਹੀਂ, ਭਾਵੇਂ ਰਾਜ ਸਿੰਘਾਸਣ ਤੇ ਵੀ ਤੂੰ ਬੈਠਾ ਹੈ, ਫਿਟਕਾਰ ਯੋਗ ਹੈ ਤੇਰਾ ਜੀਵਨ, ਕਿਉਂਕਿ ਤੈਨੂੰ ਸੱਚ ਦੀ ਸਮਝ ਹੀ ਕੋਈ ਨਹੀਂ ਆਈ। ਬਹੁਤਾਤ ਲੋਕਾਂ ਨੇ ਗੁਰੂ ਹਰਿਕ੍ਰਿਸ਼ਨ ਪਾਤਸ਼ਾਹ ਦੇ ਛੋਟੀ ਆਰਜਾ ਦੇ ਉੱਪਰ ਸ਼ੱਕ ਕੀਤਾ ਤੇ ਮੈਂ ਹੁਣੇ ਪਹਿਲਾਂ ਵੀ ਜ਼ਿਕਰ ਕੀਤਾ ਹੈ ਕਿ ਸਰੀਰਕ ਤੌਰ ਤੇ ਭਾਵੇਂ ਆਰਜਾ ਛੋਟੀ ਹੈ, ਪਰ ਅੰਦਰ ਉਹ ਜੋਤ ਆਈ ਏ ਜੋ ਗੁਰੂ ਨਾਨਕ ਸਾਹਿਬ ਦੇ ਅੰਦਰ 70 ਸਾਲ ਵਿਚਰਦੀ ਰਹੀ। ਉਹ ਜੋਤ ਗੁਰੂ ਅਮਰਦਾਸ ਪਾਤਸ਼ਾਹ ਦੇ ਅੰਦਰ 95 ਸਾਲ ਵਿਚਰਦੀ ਰਹੀ। ਉਹ ਜੋਤ ਗੁਰੂ ਹਰਿਕ੍ਰਿਸ਼ਨ ਪਾਤਸ਼ਾਹ ਤੱਕ ਆਉਂਦਿਆਂ ਘੱਟੋ ਘੱਟ 187 88 ਸਾਲਾਂ ਦੇ ਗੁਰੂ ਹਰਿਕ੍ਰਿਸ਼ਨ ਪਾਤਸ਼ਾਹ ਦੇ ਅੰਦਰ ਜੋਤ ਏ। ਸਰੀਰਕ ਤੌਰ ਤੇ ਭਾਵੇਂ ਛੋਟੇ ਲੱਗਦੇ ਨੇ, ਅੰਦਰੋਂ ਜੋਤ ਤਾਂ ਗੁਰੂ ਨਾਨਕ ਸਾਹਿਬ ਜੀ ਵਾਲੀ ਹੈ। ਤੇ ਭਾਈ ਗੁਰਦਾਸ ਜੀ ਨੇ ਹੋਰ ਸ਼ੱਕ ਕੱਢ ਦਿੱਤਾ ਕਹਿਣ ਲੱਗੇ ਸਰੀਰਕ ਤੌਰ ਤੇ ਛੋਟੇ, ਜਾਂ ਤੂੰ ਕਹਿ ਦੇਣਾ ਕਿ ਛੋਟੀ ਚੀਜ਼ ਦੀ ਕੋਈ ਬਹੁਤੀ ਵੈਲਿਊ ਨਹੀਂ, ਮੈਂ ਤੈਨੂੰ ਦੱਸਣਾ ਚਾਹੁੰਦਾ ਕਿ ਛੋਟੀਆਂ ਚੀਜ਼ਾਂ ਵੀ ਬਹੁਤ ਮਹਾਨਤਾ ਰੱਖਦੀਆਂ ਨੇ। ਉਹਨਾਂ ਨੇ ਸਭ ਤੋਂ ਪਹਿਲਾਂ ਐਗਜ਼ਾਮਪਲ ਜਿਹੜਾ ਉਹ ਹੀਰੇ ਦਾ ਦਿੱਤਾ। ਕਹਿਣ ਲੱਗੇ ਹੀਰਾ ਦੇਖਣ ਵਿੱਚ ਬਿਲਕੁਲ ਛੋਟਾ ਜਿਹਾ, ਪਰ ਕਿਤੇ ਉਹਨੂੰ ਬਾਜ਼ਾਰ ਦੇ ਅੰਦਰ ਲੈ ਜਾਓ, ਫਿਰ ਪਤਾ ਲੱਗੇਗਾ ਇਸ ਹੀਰੇ ਦੀ ਕੀਮਤ ਕਿੰਨੀ ਪੈਂਦੀ ਏ। ਤੇਰੇ ਭੰਡਾਰੇ ਭਰ ਜਾਣਗੇ। ਤੇਰੀ ਜ਼ੁਬਾਨ ਕਹਿੰਦੀ ਸੀ ਇਹ ਹੀਰਾ ਛੋਟਾ, ਪਰ ਤੇਰੇ ਘਰ ਨੂੰ ਇਸ ਹੀਰੇ ਨੇ ਮਾਲੋ ਮਾਲ ਕਰ ਦੇਣਾ। ਦੂਸਰਾ ਉਦਾਹਰਨ ਭਾਈ ਗੁਰਦਾਸ ਜੀ ਨੇ ਦਿੱਤਾ, ਇਸ ਨੂੰ ਅੱਜ ਦੇ ਸਮੇਂ ਅੰਦਰ ਲੈ ਆਈਏ। ਬਹੁਤਾਤ ਅਸੀਂ ਕਿਤੇ ਘਰ ਤੋਂ ਬਾਹਰ ਨਿਕਲਦੇ ਹਾਂ, ਸਾਡੇ ਕੋਲ ਜਿੱਥੇ ਬਟੂਆ ਕੁਝ ਮਾਇਆ ਹੈ, ਉਸੇ ਬਟੂਏ ਅੰਦਰ ATM card, credit card ਵੀ ਪਾਇਆ ਹੋਇਆ ਹੈ। ਦੇਖਣ ਵਿੱਚ ਤਾਂ ਉਹ ਬਹੁਤ ਛੋਟਾ, ਪਰ ਜੇ ਕਿਤੇ ਰਸਤੇ ਅੰਦਰ ਮਾਇਆ ਦੀ, ਪੈਸੇ ਦੀ ਲੋੜ ਪੈ ਜਾਏ, ਉਹ ਛੋਟਾ ਜਿਹਾ ATM card ਜਿਹੜਾ ਸਾਡੀਆਂ ਜੇਬਾਂ ਭਰ ਦਿੰਦਾ ਹੈ। ਇਸ ਨੂੰ ਤੂੰ ਛੋਟਾ ਕਹਿਣਾ? ਭਾਈ ਗੁਰਦਾਸ ਜੀ ਨੇ ਫਿਰ ਤੀਸਰਾ ਉਦਾਹਰਨ ਦਿੱਤਾ। ਕਹਿਣ ਲੱਗੇ ਕਦੀ ਬੋਹੜ ਦੇ ਦਰਖਤ ਨੂੰ ਦੇਖ, ਉਸ ਦਾ ਬੀਜ ਜਿਹੜਾ ਬਿਲਕੁਲ ਛੋਟਾ ਜਿਹਾ। ਪਿੰਡਾਂ ਥਾਵਾਂ ਤੇ ਆਪਾਂ ਇਸ ਦਰਖਤ ਨੂੰ ਦੇਖਦੇ ਹਾਂ, ਇੰਨਾ ਵੱਡਾ ਕਿ ਸ਼ਾਇਦ ਇਸ ਥੱਲੇ ਅੱਧਾ ਪਿੰਡ ਜਿਹੜਾ ਹੈ ਉਹ ਖੜਾ ਹੋ ਸਕਦਾ, ਚਾਹੇ ਗਰਮੀ ਹੋਏ ਚਾਹੇ ਬਰਸਾਤ ਹੋਏ। ਇੰਨਾ ਵੱਡਾ ਇਹ ਬੋਹੜ ਦਾ ਦਰਖਤ। ਤੇ ਜਦੋਂ ਕਿਤੇ ਉਸ ਦੇ ਬੀਜ ਨੂੰ ਦੇਖਦੇ ਹਾਂ ਤੇ ਭਾਈ ਗੁਰਦਾਸ ਜੀ ਕਹਿੰਦੇ ਸਾਰੇ ਬੀਜਾਂ ਤੋਂ ਬਿਲਕੁਲ ਛੋਟਾ ਉਸ ਬੋਹੜ ਦਾ ਬੀਜ ਹੈ। ਛੋਟੇ ਕਹਿਣ ਵਾਲਿਆ ਤੈਨੂੰ ਸਮਝ ਹੀ ਨਹੀਂ ਆਈ। ਜੈਸੇ ਹੀਰਾ ਹਾਥ ਮੈਂ ਤਨਕ ਸਹਿ ਦਿਖਾਈ ਦੇਤ, ਮੋਲ ਕੀਏ ਦਮਕਨ ਭਰਤ ਭੰਡਾਰ ਜੇ। ਜੈਸੇ ਬਰ ਬਾਂਧੇ ਹੁੰਡੀ ਲਾਗਤ ਨਾ ਭਾਰ ਕਸ, ਆਗੇ ਜਾਏ ਪਾਈਐ ਲక్ష్ਮੀ ਅਪਾਰ ਜੇ। ਜੈਸੇ ਬਟ ਬੀਜ ਅਤ ਸੂਖਮ ਸਰੂਪ ਹੋਤ, ਬੋਏ ਸਹਿ ਬਿਬਿਧ ਕਰੈ ਬਿਰਖਾ ਵਿਸਥਾਰ ਜੇ। ਤੈਸੇ ਗੁਰ ਬਚਨ ਸਚਨ ਗੁਰ ਸਿੱਖਨ ਮੈਂ ਜਾਨੀਐ ਮਖਾਤਮ ਗਏ ਹਰ ਦੁਆਰ ਜੇ। ਗੁਰੂ ਹਰਿਕ੍ਰਿਸ਼ਨ ਪਾਤਸ਼ਾਹ ਨੂੰ ਛੋਟੇ ਕਹਿਣ ਵਾਲਿਆ ਜਾਂ ਸ਼ਬਦ ਨੂੰ ਛੋਟੇ ਕਹਿਣ ਵਾਲਿਆ, ਜਦੋਂ ਇਸ ਸ਼ਬਦ ਨੂੰ ਕਿਤੇ ਕਮਾ ਲਏਗਾ ਤੇ ਇਹ ਗੁਰੂ ਹਰਿਕ੍ਰਿਸ਼ਨ ਪਾਤਸ਼ਾਹ ਦਾ ਛੋਟੇ ਗੁਰੂ ਦਾ ਇਤਿਹਾਸ ਜਾਂ ਗੁਰੂ ਦੀ ਪਾਵਨ ਬਾਣੀ ਤੈਨੂੰ ਵੱਡੀ ਦਰਗਾਹ ਦੇ ਅੰਦਰ ਮਾਣ ਸਤਿਕਾਰ ਦਵਾ ਦੇਗੀ। ਕਿਤੇ ਪਾਵਨ ਬਾਣੀ ਨੂੰ ਪੜ੍ਹ ਤਾਂ ਸਹੀ, ਕਿਤੇ ਇਤਿਹਾਸ ਨੂੰ ਪੜ੍ਹ ਤਾਂ ਸਹੀ। ਐਸੇ ਮਹਾਨ ਗੁਰੂ ਹਰਿਕ੍ਰਿਸ਼ਨ ਪਾਤਸ਼ਾਹ ਜਿਨ੍ਹਾਂ ਨੂੰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਸਾਡੀ ਅਰਦਾਸ ਦੀ ਆਰੰਭਤਾ ਅੰਦਰ ਜਿੱਥੇ ਨੌ ਗੁਰੂ ਸਾਹਿਬਾਨਾਂ ਦੇ ਨਾਮ ਪਹਿਲਾਂ ਲਏ ਗਏ, 10ਵੇਂ ਪਾਤਸ਼ਾਹ ਦਾ ਨਾਮ ਪੰਥ ਨੇ ਗੁਰੂ ਰੂਪ ਹੋ ਕੇ ਵਿੱਚ ਅੰਕਿਤ ਕੀਤਾ। ਇੱਥੇ ਫਿਰ 10ਵੇਂ ਪਾਤਸ਼ਾਹ ਕਹਿੰਦੇ ਨੇ, ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁੱਖ ਜਾਏ। ਦੁਨੀਆ ਦੇ ਲੋਕੋ, ਸ਼ੱਕ ਨਾ ਕਰਿਓ ਕਿ ਗੁਰੂ ਹਰਿਕ੍ਰਿਸ਼ਨ ਪਾਤਸ਼ਾਹ ਸਰੀਰ ਕਰਕੇ ਛੋਟੇ, ਪਰ ਜੇ ਉਹਨਾਂ ਦੇ ਨੇੜੇ ਹੋਵੋਗੇ, ਉਹੀ ਰਹਿਮਤਾਂ ਵੱਡੇ ਗੁਰੂ ਸਾਹਿਬਾਨਾਂ ਵਾਲੀਆਂ ਵਰਤਦੀਆਂ ਨੇ। ਉਹ ਉਸੇ ਤਰ੍ਹਾਂ ਹੀ ਇਸ ਘਰ ਦੇ ਵਿੱਚੋਂ ਮਹਾਨ ਬਖਸ਼ਿਸ਼ਾਂ ਦੁਨੀਆ ਦੇ ਸੁੱਖ ਦਿੰਦੇ ਨੇ, ਦੇਹ ਅਰੋਗਤਾ ਦੀ ਦਾਤ ਦਿੰਦੇ ਨੇ। ਗੁਰੂ ਨਾਲ ਸਾਂਝ ਪਾ ਕੇ ਤਾਂ ਦੇਖ। ਖੈਰ, ਮਹਾਨ ਬਖਸ਼ਿਸ਼ਾਂ ਸਤਿਗੁਰੂ ਗੁਰੂ ਹਰਿਕ੍ਰਿਸ਼ਨ ਪਾਤਸ਼ਾਹ ਦੀਆਂ, ਜਿਨ੍ਹਾਂ ਨੇ 2 ਸਾਲ 5 ਮਹੀਨੇ ਤੇ 26 ਦਿਨ ਗੁਰਤਾ ਗੱਦੀ ਉੱਪਰ ਬਿਰਾਜਮਾਨ ਹੋ ਕੇ ਮਹਾਨ ਬਖਸ਼ਿਸ਼ਾਂ ਰਹਿਮਤਾਂ ਵਰਤਾਈਆਂ। ਸਤਿਗੁਰੂ ਜੀ ਕਿਰਪਾ ਕਰਨ। ਸਤਿਗੁਰੂ ਜੀ ਦੇ ਆਗਮਨ ਪੁਰਬ ਦੀਆਂ ਆਪ ਸਰਬੱਤ ਸੰਗਤਾਂ ਨੂੰ ਲੱਖ ਲੱਖ ਵਧਾਈਆਂ।